SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਿੱਲੀ ਦੀ। ਦਿੱਲੀ ਦਾ ਨਵਾਂ ਮੁੱਖ ਮੰਤਰੀ 20 ਤਰੀਕ ਨੂੰ ਕਹਿੰਦੇ ਸਹੁੰ ਚੁੱਕੂਗਾ ਜੀ।
ਬਿਲਕੁਲ ਜੀ ਬਿਲਕੁਲ, ਦਿੱਲੀ ਦਾ ਨਵਾਂ ਮੁੱਖ ਮੰਤਰੀ ਪਹਿਲਾਂ ਕਹਿੰਦੇ ਸੀ ਵੀ ਕੱਲ੍ਹ ਨੂੰ ਚੁਣਿਆ ਜਾਣਾ ਤੇ ਅੱਜ ਉਹਨੇ ਸਹੁੰ ਚੁੱਕ ਲੈਣੀ ਹੈ ਤੇ ਕੱਲ੍ਹ ਵਿਧਾਇਕ ਦਲ ਦੀ ਮੀਟਿੰਗ ਹੋਣੀ ਸੀ। ਪਹਿਲਾਂ ਖਬਰਾਂ ਇਹ ਆਈਆਂ, ਪਰ ਹੁਣ ਜਿਹੜੀ ਤਾਜ਼ਾ ਜਾਣਕਾਰੀ ਉਹ ਇਹ ਆ ਕਿ 19 ਤਰੀਕ ਨੂੰ ਵਿਧਾਇਕ ਦਲ ਦੀ ਮੀਟਿੰਗ ਹੋਊਗੀ ਤੇ 20 ਤਰੀਕ ਨੂੰ ਦਿੱਲੀ ਦਾ ਮੁੱਖ ਮੰਤਰੀ ਸਾਹਮਣੇ ਆ ਜਾਊਗਾ। 20 ਤਰੀਕ ਨੂੰ ਦਿੱਲੀ ਦਾ ਮੁੱਖ ਮੰਤਰੀ ਚੁਣਿਆ ਜਾਊਗਾ, ਉਹਨੇ ਸਹੁੰ ਚੁੱਕ ਲੈਣੀ ਆ। ਹੁਣ ਚਰਚਾ ਇਹ ਆ ਵੀ ਇੰਨੇ ਦਿਨ ਹੋ ਗਏ ਆ, 10 ਦਿਨ ਤੋਂ ਉੱਤੇ ਦਾ ਸਮਾਂ ਹੋ ਗਿਆ, ਸਰਕਾਰ ਨੂੰ ਬਹੁਮਤ ਮਿਲਿਆ, ਬੀਜੇਪੀ ਨੂੰ ਬਹੁਮਤ ਮਿਲਿਆ, ਹਾਲੇ ਤੱਕ ਉਹਨਾਂ ਦੇ ਵੱਲੋਂ ਇਹ ਕੁਝ ਕੀਤਾ ਕਿਉਂ ਨਹੀਂ ਜਾ ਰਿਹਾ ਕਿ ਕਿਹੜੇ ਕਾਰਨ ਆ ਜਿਹਦੇ ਕਰਕੇ ਹਾਲੇ ਤੱਕ ਬੀਜੇਪੀ ਹੈ ਜਿਹੜੀ ਉਹਨੇ ਆਪਣਾ ਮੁੱਖ ਮੰਤਰੀ ਨਹੀਂ ਬਣਾਇਆ, ਉਹਨੇ ਆਪਣੀ ਸਰਕਾਰ ਦੀ ਸਹੁੰ ਚੁੱਕ ਸਮਾਗਮ ਨਹੀਂ ਕਰਵਾਇਆ। ਇਹਦੇ ਪਿੱਛੇ ਕਾਰਨ ਇਹ ਮੰਨਿਆ ਜਾਂਦਾ ਵੀ ਪਹਿਲਾਂ ਤਾਂ Bharat ਦੇ ਪ੍ਰਧਾਨ ਮੰਤਰੀ ਸਾਹਿਬ ਅਮਰੀਕਾ ਦੌਰੇ ਤੇ ਸੀ, ਉਸ ਤੋਂ ਪਹਿਲਾਂ ਫਰਾਂਸ ਦੌਰੇ ਦੇ ਉੱਤੇ ਗਏ ਸੀ ਤੇ ਹੁਣ ਕਹਿੰਦੇ ਵੀ ਇਹਦੇ ਪਿੱਛੇ ਕਾਰਨ ਇਹ ਹੈ ਕਿ ਇਹ ਸਹਿਮਤੀ ਬਣਾ ਰਹੇ ਵੀ ਕਿਹੜੇ ਚਿਹਰੇ ਨੂੰ ਮੂਹਰੇ ਕਰਨਾ ਚਾਹੀਦਾ। ਹਾਲੇ ਤੱਕ ਇਹ ਗੱਲ ਤੈਅ ਨਹੀਂ ਹੋ ਰਹੀ। ਲੰਘੇ ਕੱਲ੍ਹ ਆਤਿਸ਼ੀ ਨੇ ਇਹ ਗੱਲ ਕਹੀ ਸੀ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੇ, ਕਿ ਬੀਜੇਪੀ ਦੇ ਕੋਲੇ ਚਿਹਰਾ ਹੀ ਹੈ ਨਹੀਂਗਾ। ਬੀਜੇਪੀ ਨੂੰ ਅੱਜ ਵੀ ਇਸ ਗੱਲ ਦੀ ਉਹ ਕਹਿੰਦੇ ਸਮਝ ਨਹੀਂ ਆ ਰਹੀ ਵੀ ਅਸੀਂ ਕਿਹਨੂੰ ਮੁੱਖ ਮੰਤਰੀ ਬਣਾਈਏ ਤੇ ਕਿਹਨੂੰ ਨਾ ਬਣਾਈਏ। ਚਲੋ ਇਹ ਤਾਂ ਹੋ ਗਈ ਸ਼ਰੀਕਾਂ ਵਾਲੀ ਗੱਲ, ਪਰ ਕੁੱਲ ਮਿਲਾ ਕੇ ਗੱਲ ਇਹ ਹੈ ਜੀ ਕਿ ਬੀਜੇਪੀ ਇੰਨਾ ਸਮਾਂ ਲਾਉਂਦੀ ਨਹੀਂ ਹੁੰਦੀ ਜਿੰਨਾ ਸਮਾਂ ਇਹ ਐਤਕੀ ਲਾ ਰਹੇ ਆ। ਉਹ ਕਿਹੜੇ ਕਾਰਨ ਆ, ਵੇਹਨੇ ਕੀ ਬਣਦਾ, ਪਰ ਮੰਨਿਆ ਜਾ ਰਿਹਾ ਵੀ ਸ਼ਾਇਦ ਪ੍ਰਵੇਸ਼ ਵਰਮਾ ਦੇ ਉੱਤੇ ਗੁਣਾ ਪੈ ਜੇ, ਕੁਝ ਕੁ ਲੋਕ ਕਹਿੰਦੇ ਵੀ ਮਨਜਿੰਦਰ ਸਿਰਸਾ ਨੂੰ ਕੋਈ ਮੌਕਾ ਮਿਲ ਜੇ। ਸੋ ਇਸ ਤਰੀਕੇ ਦੇ ਜਿੰਨੇ ਮੂੰਹ ਤੇ ਉਨੀਆਂ ਗੱਲਾਂ ਹੈਗੀਆਂ। ਸੋ ਮੇਰਾ ਖਿਆਲ ਆ ਵੀ ਹੁਣ ਤਾਂ ਵਿਚਾਲੇ ਚਲੋ ਕੁਝ ਘੰਟੇ ਹੀ ਰਹਿ ਗਏ ਆ। 19 ਤਰੀਕ ਨੂੰ ਵਿਧਾਇਕ ਦਲ ਦੀ ਮੀਟਿੰਗ ਹੋਣੀ ਆ ਤੇ 20 ਤਰੀਕ ਨੂੰ ਸਹੁੰ ਚੁੱਕੀ ਜਾਣੀ ਆ। ਮੈਨੂੰ ਲੱਗਦਾ ਵੀ ਸ਼ਾਇਦ ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਸਹੁੰ ਚੁੱਕੀ ਜਾਵੇ। ਇਹਦੇ ਵਿੱਚ ਪ੍ਰਧਾਨ ਮੰਤਰੀ ਵੀ ਹੋਣਗੇ, ਗ੍ਰਹਿ ਮੰਤਰੀ ਵੀ ਹੋਣਗੇ, ਸਾਰੇ ਕੇਂਦਰੀ ਮੰਤਰੀ ਵੀ ਹੋਣਗੇ, ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਵੀ ਹੋਣਗੇ ਤੇ 27 ਸਾਲਾਂ ਬਾਅਦ ਬੀਜੇਪੀ ਨੂੰ ਆਪਦਾ ਮੁੱਖ ਮੰਤਰੀ ਦਿੱਲੀ ਦੇ ਵਿੱਚ ਬਣਾਉਣ ਦਾ ਮੌਕਾ ਮਿਲ ਰਿਹਾ ਤੇ ਖੁਸ਼ੀ ਉਹਨਾਂ ਦੇ ਕੋਲੋਂ ਸਾਂਭੀ ਨਹੀਂ ਜਾ ਰਹੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਤਾਂ ਗੱਲ ਹੈ। ਪਰ ਉਧਰ ਯਮੁਨਾ, ਜਿਹਦੇ ਉੱਪਰ ਬਹੁਤ ਜ਼ਿਆਦਾ ਸਿਆਸਤ ਹੋਈ, ਯਮੁਨਾ ਦੇ ਪਾਣੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੋਈਆਂ, ਕਹਿੰਦੇ ਦਿੱਲੀ ਦੇ ਵਿੱਚ ਯਮੁਨਾ ਦੀ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਜੀ।
ਹਾਂ ਬਿਲਕੁਲ ਜੀ, ਲੰਘੇ ਕੱਲ੍ਹ ਨਾ ਜਿਹੜੇ ਵੀਕੇ ਸਕਸੈਨਾ ਸਾਹਿਬ ਨੇ, ਜਿਹੜੇ ਕਿ ਹੈਗੇ ਨੇ ਇਸ ਵੇਲੇ ਦਿੱਲੀ ਦੇ ਲੈਫਟੀਨੈਂਟ ਗਵਰਨਰ, ਉਹਨਾਂ ਦੇ ਵੱਲੋਂ ਦਿੱਲੀ ਦੇ ਸਕੱਤਰ ਦੇ ਨਾਲ, ਮੁੱਖ ਸਕੱਤਰ ਦੇ ਨਾਲ ਮੀਟਿੰਗ ਕੀਤੀ ਗਈ ਹੈ। ਕਹਿੰਦੇ ਵੀ ਇਹਦੇ ਵਿੱਚ ਮਹੱਤਵਪੂਰਨ ਗੱਲਾਂ ਹੋਈਆਂ।
ਇਹਦੇ ਵਿੱਚ ਇਹ ਚਰਚਾ ਹੋਈ ਆ ਵੀ ਭਾਈ ਆਪਾਂ ਕੀ ਕੀ ਕਰਨਾ ਤੇ ਕਿਵੇਂ ਕਿਵੇਂ ਕਰਨਾ ਹੈਗਾ, ਕਿਉਂਕਿ ਦਿੱਲੀ ਦੇ ਵਿੱਚ ਆਪਾਂ ਜਾਣਦੇ ਕਿ ਐਤਕੀ ਬਾਕੀ ਮੁੱਦਿਆਂ ਦੇ ਨਾਲ ਸਭ ਤੋਂ ਵੱਡਾ ਮੁੱਦਾ ਸੀਗਾ ਯਮੁਨਾ ਦਾ। ਯਮੁਨਾ ਦੇ ਮੁੱਦੇ ਦੇ ਉੱਤੇ ਇਮੋਸ਼ਨਲ ਪੱਤਾ ਵੀ ਖੇਡਿਆ ਗਿਆ, ਯਮੁਨਾ ਦੇ ਮੁੱਦੇ ਦੇ ਉੱਤੇ ਬੜੀਆਂ ਗੱਲਾਂ ਬਾਤਾਂ ਹੋਈਆਂ ਐਤਕੀ। ਪਰ ਗੱਲ ਇਹ ਵੀ ਹੁਣ ਜਦੋਂ ਬੀਜੇਪੀ ਦੀ ਸਰਕਾਰ ਬਣ ਗਈ ਹੈ ਤੇ ਉਹ ਇਹ ਚਾਹੁੰਦੇ ਆ ਵੀ ਅਸੀਂ ਸਾਬਤ ਕਰੀਏ ਇਹਨਾਂ ਨੇ, ਯਾਨੀ ਕਿ ਆਮ ਆਦਮੀ ਪਾਰਟੀ ਨੇ 3 ਵਾਰੀ ਸਰਕਾਰ ਹੋਣ ਦੇ ਬਾਵਜੂਦ ਯਮੁਨਾ ਬਾਰੇ ਕੁਝ ਨਹੀਂ ਕੀਤਾ ਤੇ ਅਸੀਂ ਪੈਂਦੀ ਸੱਟੇ ਹੀ ਦੇਖੋ ਯਮੁਨਾ ਬਾਰੇ ਕਿੰਨਾ ਕੁਝ ਸੋਚਣਾ ਸ਼ੁਰੂ ਕਰਤਾ। ਉਹ ਇਹ ਗੱਲ ਕਹਿਣੀ ਚਾਹੁੰਦੇ ਆ। ਪਤਾ ਇਹ ਲੱਗਾ ਜੀ ਕਿ ਲੈਫਟੀਨੈਂਟ ਗਵਰਨਰ VK Saxena ਤੇ ਮੁੱਖ ਸਕੱਤਰ ਦੀ ਮੀਟਿੰਗ ਹੋਈ ਹੈ ਤੇ VK Saxena ਨੇ ਸਫਾਈ ਦੇ ਨਿਰਦੇਸ਼ ਦਿੱਤੇ ਆ। ਯਮੁਨਾ ਦੀ ਸਫਾਈ 4 ਪੜਾਵਾਂ ਵਿੱਚ ਹੋਊਗੀ। ਪਹਿਲੇ ਪੜਾਅ ਦੇ ਵਿੱਚ ਯਮੁਨਾ ਵਿਚਲਾ ਕਚਰਾ ਤੇ ਗਾਰ ਹਟਾਈ ਜਾਊਗੀ, ਉਹਦੇ ਨਾਲ ਹੀ ਨਜਫਗੜ੍ਹ ਡਰੇਨ, ਸਪਲੀਮੈਂਟਰੀ ਡਰੇਨ ਤੇ ਹੋਰ ਵੱਡੇ ਨਾਲਿਆਂ ਦੀ ਸਫਾਈ ਦਾ ਕੰਮ ਹੋਊਗਾ। ਫਿਰ ਇਸ ਤੋਂ ਇਲਾਵਾ ਸੀਵਰੇਜ ਟਰੀਟਮੈਂਟ ਪਲਾਂਟ ਦੀ ਨਿਗਰਾਨੀ ਰੱਖੀ ਜਾਊਗੀ। ਫਿਰ 400 million gallon per day sewerage treatment ਦੀ ਕਮੀ ਨੂੰ ਪੂਰਾ ਕਰਨ ਵਾਸਤੇ ਨਵੇਂ ਟਰੀਟਮੈਂਟ ਪਲਾਂਟ ਲਾਏ ਜਾਣਗੇ। ਇਸ ਨਿਸ਼ਾਨੇ ਨੂੰ ਪੂਰਾ ਕਰਨ ਵਾਸਤੇ ਤੇ ਜਲ ਬੋਰਡ, ਨਗਰ ਨਿਗਮ, ਵਾਤਾਵਰਨ ਵਿਭਾਗ ਤੇ ਦਿੱਲੀ ਡਿਵੈਲਪਮੈਂਟ ਅਥਾਰਟੀ ਮਿਲ ਕੇ ਕੰਮ ਕਰਨਗੇ। ਤੇ ਇਹ ਵੀ ਪਤਾ ਲੱਗਾ ਵੀ ਇੰਡਸਟਰੀਅਲ ਯੂਨਿਟ ਨੂੰ ਗੰਦਾ ਪਾਣੀ ਨਾ ਛੱਡਣ ਦੇ ਸਖਤ ਨਿਰਦੇਸ਼ ਜਾਰੀ ਕੀਤੇ ਗਏ ਆ। ਤੇ ਵੇਹਨੇ ਭਾਈ ਕੀ ਬਣਦਾ, ਉਦਾਂ ਇਹ ਪ੍ਰੋਜੈਕਟ ਆ ਕਹਿੰਦੇ ਜੀ ਕਿ 3 ਸਾਲਾਂ ਦੇ ਵਿੱਚ ਸਾਫ਼ ਹੋਊਗੀ ਜਿਹੜੀ ਗੰਗਾ, ਸੌਰੀ ਯਮੁਨਾ ਜਿਹੜੀ 3 ਸਾਲਾਂ ਦੇ ਵਿੱਚ ਇਹਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈਗਾ। ਪ੍ਰੋਜੈਕਟ ਬਹੁਤ ਲੰਮਾ ਚੌੜਾ ਹੈਗਾ, ਵੇਹਨੇ ਭਾਈ ਕੀ ਬਣਦਾ। ਪਰ ਗੱਲ ਇਹ ਹੈ ਵੀ ਇਹਦੇ ਵੱਲ ਸਭ ਦੀ ਨਿਗਾਹ ਟਿਕੀ ਰਹੀ ਆ, ਕਿਉਂਕਿ ਆਪਾਂ ਜਾਣਦੇ ਕਿ ਕੇਜਰੀਵਾਲ ਨੇ ਐਤਕੀ ਵੋਟਾਂ ਦੇ ਵਿੱਚ ਕਹਿਤਾ ਸੀ ਯਮੁਨਾ ਦੇ ਪਾਣੀ 'ਚ ਜ਼ਹਿਰ ਮਿਲਾਇਆ ਤੇ ਉਸ ਤੋਂ ਬਾਅਦ ਰਾਜਨੀਤੀ ਬੜੇ ਵੱਡੇ ਪੱਧਰ ਤੇ ਛਾਈ ਸੀ ਵੀ ਭਾਈ ਤੁਸੀਂ ਆਹ ਗੱਲ ਕਿਵੇਂ ਕਹੀ ਆ, ਤੁਸੀਂ ਆਹ ਗੱਲ ਕਹਿ ਨਹੀਂ ਸਕਦੇ ਸੀਗੇ, ਆਹ ਗੱਲ ਕਹਿ ਕੇ ਤੁਸੀਂ ਯਮੁਨਾ ਦੀ ਪਵਿੱਤਰਤਾ ਦੇ ਉੱਤੇ ਸਵਾਲ ਖੜੇ ਕੀਤੇ ਆ। 100 ਤਰ੍ਹਾਂ ਦੀਆਂ ਗੱਲਾਂ ਹੋਈਆਂ ਸੀ। ਤੇ ਹੁਣ ਭਾਈ ਇਸ ਗੱਲ ਤੋਂ ਅਗਲੀ ਗੱਲ ਕਿਹੜੀ ਆਉਂਦੀ ਆ, ਸਫਾਈ ਤੋਂ ਬਾਅਦ ਕੀ ਨਿਕਲਦਾ, ਕਿੰਨੀ ਕੁ ਸਫਾਈ ਹੁੰਦੀ ਆ, 3 ਸਾਲ ਦੇ ਵਿੱਚ ਪ੍ਰੋਜੈਕਟ ਨੇਪਰੇ ਕਿਵੇਂ ਚੜ੍ਹਦਾ, ਹੁਣ ਨਿਗਾਹ ਟਿਕੀ ਰਹਿਣੀ ਹੈ ਇਹਦੇ ਵੱਲ ਵੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਪਰ ਗੱਲ ਇਹ ਹੈ ਕਿ ਉਦੋਂ ਤਾਂ ਦੋਵਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਸੀ, ਇੱਕ ਕਹਿੰਦਾ ਸੀ ਪਾਣੀ ਗੰਦਾ, ਦੂਜਾ ਕਹਿੰਦਾ ਸੀ ਨਹੀਂ ਮੈਂ ਪੀ ਕੇ ਦਿਖਾਉਣਾ ਜੀ, ਪਾਣੀ ਤਾਂ ਸਾਫ਼ ਹੀ ਬਹੁਤ ਆ, ਤੇ ਜੇ ਸਾਫ਼ ਹੀ ਬਹੁਤ ਆ ਤਾਂ ਫਿਰ ਤਾਂ ਸਫਾਈ ਕਰਨ ਦੀ ਲੋੜ ਹੀ ਨਹੀਂ ਸੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਉਹਨਾਂ ਨੇ ਇੱਕ ਸੰਕੇਤਕ ਤੌਰ ਦੇ ਉੱਤੇ ਦੱਸਿਆ ਸੀ ਕਿ ਜਿਵੇਂ ਤੁਸੀਂ ਕਹਿੰਦੇ ਨਾ ਵੀ ਜ਼ਹਿਰ ਮਿਲਾ ਦਿੱਤੀ ਹੈ, ਇਹ ਜ਼ਹਿਰ ਨਹੀਂ ਮਿਲਾਈ, ਸਫਾਈ ਤਾਂ ਉਹਦੀ ਹੋਣ ਵਾਲੀ ਹੀ ਹੈ, ਪਰ ਉਹ ਜ਼ਹਿਰ ਵਾਲੀ ਗੱਲ ਦਾ ਉੱਤਰ ਦਿੱਤਾ ਸੀਗਾ। ਤੇ ਗੱਲ ਇਹ ਵੀ ਕੇਜਰੀਵਾਲ ਨੇ ਕਿਹਾ ਸੀ ਕਿ 2025 ਤੱਕ ਜੇਕਰ ਮੈਂ ਸਫਾਈ ਨਾ ਕਰ ਸਕਿਆ ਤੇ ਫਿਰ ਭਾਈ ਮੈਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲਵਾਂਗਾ। ਉਹਦੀ ਆਹ ਗੱਲਾਂ ਕਹੀਆਂ ਸੀ। ਉਹ ਅਸਲ ਦੇ ਵਿੱਚ ਉਹਨੇ ਘੁੱਟ ਭਰ ਕੇ ਦਿਖਾਈ ਸੀ ਇਸ ਗੱਲ ਕਰਕੇ ਵੀ ਆਹ ਦੇਖੋ ਜੀ, ਇਹਦੇ 'ਚ ਜ਼ਹਿਰ ਮਿਲਾਈ ਹੋਈ ਤਾਂ ਮੇਰਾ ਹੀ ਨੁਕਸਾਨ ਹੋਊਗਾ ਨਾ। ਸਫਾਈ ਦੀ ਲੋੜ ਸੀ ਵੀ, ਸਫਾਈ ਦੀ ਲੋੜ ਹੈ ਵੀ, ਬਹੁਤ ਲੰਮੇ ਸਮੇਂ ਤੋਂ ਸਫਾਈ ਦੀ ਲੋੜ ਉਹਦੀ ਮਹਿਸੂਸ ਕੀਤੀ ਜਾ ਰਹੀ ਹੈ ਤੇ ਹੁਣ ਭਾਈ ਸਫਾਈ ਹੋਣੀ ਵੀ ਚਾਹੀਦੀ ਹੈ। ਅਸੀਂ ਤਾਂ ਇਹ ਗੱਲ ਕਹਿੰਦੇ ਵੀ ਇਕੱਲੀ ਯਮੁਨਾ ਦੀ ਹੀ ਕਿਉਂ, ਹਰ ਪਾਣੀ ਦੇ ਸਰੋਤ ਲਈ ਸਫਾਈ ਹੋਣੀ ਚਾਹੀਦੀ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ। ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਜੀ ਉਹਨਾਂ ਨੇ।
ਹਾਂ ਬਿਲਕੁਲ ਜੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਲੰਘੇ ਕੱਲ੍ਹ ਪ੍ਰਧਾਨਗੀ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ ਨਾਲ ਹੀ ਉਹਨਾਂ ਨੇ ਅਸਤੀਫਾ ਭਾਈ ਦੇ ਦਿੱਤਾ। ਉਧਰੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਜਥੇਦਾਰ ਸਾਹਿਬ ਨੇ, ਤੇ ਉਹ 2 ਤਰੀਕ ਨੂੰ, 2 ਦਸੰਬਰ ਨੂੰ ਵੀ 7 ਮੈਂਬਰੀ ਕਮੇਟੀ ਸੀ ਅਕਾਲੀ ਦਲ ਦੀ ਭਰਤੀ ਵਾਲੀ, ਤੇ ਉਹਦੀ ਪ੍ਰਧਾਨਗੀ ਇਹਨਾਂ ਨੂੰ ਸੌਂਪੀ ਸੀਗੀ ਉਹ 7 ਮੈਂਬਰੀ ਕਮੇਟੀ ਦੀ। ਇਹਨਾਂ ਨੇ ਉਸ ਕਮੇਟੀ ਤੋਂ ਵੀ ਅਸਤੀਫਾ ਦਿੱਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਅਸਤੀਫਾ ਦਿੱਤਾ। ਤੇ ਹੁਣ ਇਹਨਾਂ ਨੇ ਅਸਤੀਫਾ ਦੇਣ ਦੇ ਮੌਕੇ ਗੱਲ ਇਹ ਕਹੀ ਆ ਕਿ ਪਿਛਲੇ ਦਿਨੀ ਗਿਆਨੀ ਰਘਬੀਰ ਸਿੰਘ ਜਥੇਦਾਰ ਸਾਹਿਬ ਦੀ ਜਿਹੜੀ ਪੋਸਟ ਆਈ ਆ, ਉਸ ਤੋਂ ਬਾਅਦ ਇਹ ਕਹਿੰਦੇ ਜੀ ਮੈਂ ਇਹ ਫੈਸਲਾ ਕੀਤਾ। ਤੇ ਉਸ ਪੋਸਟ ਦੇ ਵਿੱਚ ਕੀ ਸੀ ਆਪਾਂ ਜਾਣਦੇ ਹਾਂ। ਉਸ ਪੋਸਟ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿਵੇਂ ਜਲੀਲ ਕਰਕੇ ਇਹਨੂੰ ਲਾਂਭੇ ਕੀਤਾ ਗਿਆ ਅਹੁਦੇ ਤੋਂ, ਉਹ ਕਹਿੰਦੇ ਜੀ ਕਿ ਮੈਨੂੰ ਇਸ ਗੱਲ ਨੇ ਬੜਾ ਝੰਜੋੜਿਆ, ਮੈਨੂੰ ਬੜਾ ਤੋੜਿਆ ਤੇ ਇਵੇਂ ਜਲੀਲ ਨਹੀਂ ਸੀ ਕਰਨਾ ਚਾਹੀਦਾ। ਇਹ ਗਿਆਨੀ ਰਘਬੀਰ ਸਿੰਘ ਦੀ ਪੋਸਟ ਸੀ। ਉਸ ਤੋਂ ਬਾਅਦ ਉਹਨੂੰ ਆਧਾਰ ਬਣਾ ਕੇ ਹੁਣ ਇਹਨਾਂ ਨੇ ਅਸਤੀਫਾ ਦਿੱਤਾ। ਪਰ ਜਿਹੜੇ ਵਿਰੋਧੀ ਆ, ਜਿਹੜੇ ਵਿਰੋਧੀਆਂ ਦੇ ਵਿੱਚ ਬੀਬੀ ਜਗੀਰ ਕੌਰ ਆ, ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਗਿਆਨੀ ਹਰਪ੍ਰੀਤ ਸਿੰਘ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ। ਇਹਨਾਂ ਨੂੰ ਜਿਹੜੇ ਗਲਤ ਫੈਸਲੇ ਹੋਏ ਆ ਬੀਤੇ ਦੇ ਵਿੱਚ, ਉਹਨਾਂ ਫੈਸਲਿਆਂ ਦੇ ਖਿਲਾਫ ਡਟ ਕੇ ਖੜਨਾ ਚਾਹੀਦਾ ਸੀ, ਉਹਨਾਂ ਦੇ ਖਿਲਾਫ ਲੜਨਾ ਚਾਹੀਦਾ ਸੀ। ਹੁਣ ਇੱਕ ਨੇ ਤਾਂ ਇਹ ਵੀ ਗੱਲ ਕੀਤੀ ਵੀ ਇਹ ਬੁਜ਼ਦਿਲੀ ਆ ਵੀ ਭਾਈ ਤੁਸੀਂ ਇਸ ਤਰੀਕੇ ਦੇ ਨਾਲ ਦਬਾਅ ਨੂੰ ਮਹਿਸੂਸ ਕਰਕੇ ਤੇ ਬਾਅਦ ਦੇ ਵਿੱਚ ਆਪਣੇ ਅਹੁਦੇ ਨੂੰ ਛੱਡ ਗਏ ਹੋ। ਸੋ ਇਹ ਆ ਕੁਝ ਕੁ ਲੋਕ ਇਹ ਗੱਲ ਕਹਿੰਦੇ ਕਿ ਬਹੁਤ ਵੱਡਾ ਫੈਸਲਾ ਕੀਤਾ ਹੈਗਾ ਗਿਆਨੀ ਇੱਧਰ ਐਡਵੋਕੇਟ ਧਾਮੀ ਹੋਰਾਂ ਨੇ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਇਹ ਇੱਕ ਸਿਆਸੀ ਸਟੰਟ ਵੀ ਹੋ ਸਕਦਾ, ਕਿਉਂਕਿ ਇਹਨਾਂ ਨੇ ਆਪਣਾ ਅਸਤੀਫਾ ਦਿੱਤਾ ਅੰਤਰਿਮ ਕਮੇਟੀ ਨੂੰ, ਅੰਤਰਿਮ ਕਮੇਟੀ ਨੇ ਕਿਹੜਾ ਮਨਜ਼ੂਰ ਕਰਨਾ, ਵੀ ਵਕਤ ਟਲ ਜੇ, ਇਹ ਵਕਤ ਨਿਕਲ ਜੇ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਸ਼ਾਇਦ ਇਹਦੇ ਪਿੱਛੇ ਕਾਰਨ ਇਹ ਹੋਵੇ। ਸੋ ਪਤਾ ਨਹੀਂ ਭਾਈ ਵਿਚਲੀ ਸੱਚਾਈ ਕੀ ਹੋਊਗੀ, ਪਰ ਇਹ ਆ ਵੀ ਐਡਵੋਕੇਟ ਧਾਮੀ ਨੇ ਅਸਤੀਫਾ ਦਿੱਤਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਆਪਾਂ ਵੈਸੇ ਲਾਤਾ, ਤੇ ਗਿਆਨੀ ਰਘਬੀਰ ਸਿੰਘ ਨੇ ਜਿਹੜੇ ਉਹ ਇਸ ਵੇਲੇ ਆਵਾਜ਼ਾਰ ਮਹਿਸੂਸ ਕਰ ਰਹੇ ਵੀ ਭਾਈ ਗਲਤ ਕੀਤਾ ਜਾ ਰਿਹਾ ਜਥੇਦਾਰਾਂ ਦੇ ਨਾਲ। ਸੋ ਇਹ ਹਾਲਾਤ ਬਣੇ ਪਏ ਚਾਰੇ ਪਾਸੇ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਮੁਕਤਸਰ ਸਾਹਿਬ ਦੇ ਡੀਸੀ ਨੂੰ ਕਹਿੰਦੇ ਸਸਪੈਂਡ ਕਰ ਦਿੱਤਾ ਗਿਆ ਜੀ, ਕਿਉਂ?
ਦੇਖੋ, ਮੁਕਤਸਰ ਸਾਹਿਬ ਦੇ ਜਿਹੜੇ ਹੈਗੇ ਨੇ ਡੀਸੀ ਸਾਹਿਬ, ਇਹ ਪਹਿਲਾਂ ਹੁੰਦੇ ਸੀਗੇ ਸੰਗਰੂਰ ਵੱਲ ਦੇ, ਪਟਿਆਲੇ ਵੱਲ ਦੇ ਏਡੀਸੀ। ਇਹ ਉਦੋਂ ਦੀ ਕੋਈ ਗੱਲਬਾਤ ਚੱਲੀ ਆ ਰਹੀ ਆ, ਹਾਲੇ ਤੱਕ ਇਹ ਗੱਲ ਕਲੀਅਰ ਹੋਣੀ ਬਾਕੀ ਆ ਵੀ ਉਸ ਵੇਲੇ ਵਜ੍ਹਾ ਕੀ ਹੋਈ ਸੀ, ਇਹਦੇ ਪਿੱਛੇ ਵਜ੍ਹਾ ਕੀ ਸੀ, ਕਾਰਨ ਕੀ ਸੀਗਾ। ਉਹ ਮੇਰਾ ਖਿਆਲ ਵੀ ਅੱਜ ਮੀਡੀਆ ਦੇ ਵਿੱਚ ਗੱਲ ਆ ਜਾਊਗੀ। ਪਰ ਇਹ ਹੈ ਜੀ ਕਿ ਇਹਨਾਂ ਦੇ ਨਾਲ ਉਦੋਂ ਦੀ ਕੋਈ ਗੱਲਬਾਤ ਜੁੜੀ ਆ ਜਿਹਦੇ ਕਰਕੇ ਇਹਨਾਂ ਨੂੰ ਲੰਘੇ ਕੱਲ੍ਹ ਸਸਪੈਂਡ ਕਰ ਦਿੱਤਾ ਗਿਆ। ਇਹਨਾਂ ਦੀ ਥਾਂ ਦੇ ਉੱਤੇ ਕਪਲਿਸ਼ ਸਾਹਿਬ ਦੇ ਕਪਲਿਸ਼ ਉਹਨਾਂ ਨੂੰ ਲਾ ਦਿੱਤਾ ਗਿਆ ਤੇ ਪਤਾ ਹੀ ਲੱਗਾ ਜੀ ਕਿ ਜਿਹੜੇ ਇਹ ਡੀਸੀ ਸਾਹਿਬ ਨੇ ਤੇ ਇਹਨਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਹੁਣ ਇਹਨਾਂ ਦੇ ਉੱਤੇ ਕੀ ਕਾਰਵਾਈ ਹੋਊਗੀ ਇਹ ਪਤਾ ਨਹੀਂ ਗਾ, ਪਰ ਰਾਜੇਸ਼ ਤ੍ਰਿਪਾਠੀ ਜਿਹੜੇ ਕਿ ਇੱਥੋਂ ਦੇ ਡੀਸੀ ਸਾਹਿਬ ਸੀਗੇ ਮੁਕਤਸਰ ਸਾਹਿਬ ਦੇ, ਤੇ ਉਹਨਾਂ ਨੂੰ ਹਟਾ ਦਿੱਤਾ ਗਿਆ, ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਮੇਰਾ ਖਿਆਲ ਹੈ ਵੀ 1996 ਬੈਚ ਦੇ ਅਧਿਕਾਰੀ ਜਿਹੜੇ ਨਵੇਂ ਡੀਸੀ ਲਾਏ ਗਏ ਕਪਲਿਸ਼। ਸੋ ਇੱਕ ਪੁਰਾਣੇ ਕੇਸ ਦੇ ਮਾਮਲੇ ਦੇ ਵਿੱਚ, ਜਿਹਦੇ ਬਾਰੇ ਹਾਲੇ ਮੁਕੰਮਲ ਜਾਣਕਾਰੀ ਮੀਡੀਆ ਦੇ ਵਿੱਚ ਆਈ ਨਹੀਂ, ਇੱਕ ਪੁਰਾਣੇ ਕੇਸ ਦੇ ਮਾਮਲੇ ਵਿੱਚ ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕੀਤਾ ਗਿਆ Punjab ਦੀ ਸਰਕਾਰ ਦੇ ਵੱਲੋਂ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਆ ਜਿਹੜੇ ਡਿਪੋਰਟ ਹੋ ਕੇ ਆਏ ਮੁੰਡੇ ਨੇ ਉਹਨਾਂ ਦੇ ਬਾਬਤ। ਤੀਸਰੇ ਜਹਾਜ਼ ਦੇ ਰਾਹੀਂ ਜਿਹੜੇ ਡਿਪੋਰਟ ਹੋ ਕੇ ਆਏ ਨੇ, ਕਹਿੰਦੇ ਉਹਨਾਂ ਦੀਆਂ ਕਹਾਣੀਆਂ ਨੇ ਹੀ ਬੜਾ ਹੈਰਾਨ ਕਰ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਦੀਆਂ ਕਹਾਣੀਆਂ ਹੈਰਾਨ ਕਰਦੀਆਂ। ਮੈਂ ਤਾਂ ਖੁਦ ਹੈਰਾਨ ਵੀ ਹਾਂ, ਚਲੋ ਥੋੜ੍ਹਾ ਜਿਹਾ ਪਰੇਸ਼ਾਨ ਵੀ ਵੀ ਭਾਈ Punjab ਦੀ ਜਵਾਨੀ ਕਿਹੜੇ ਪਾਸੇ ਨੂੰ ਜਾ ਰਹੀ ਆ। ਅਸੀਂ ਆਮ ਤੌਰ ਦੇ ਉੱਤੇ Donkey ਲਾਉਣ ਵਾਲਿਆਂ ਬਾਰੇ ਕੀ ਸੋਚਦੇ ਹਾਂ? ਸੋਚਦੇ ਇਹ ਆ ਕਿ ਭਾਈ ਇਹਨਾਂ ਨਾਲ ਧੱਕਾ ਹੋਇਆ, ਇਹਨਾਂ ਨਾਲ ਧੋਖਾ ਹੋਇਆ, ਇਹਨਾਂ ਨੂੰ ਇਸ ਤਰੀਕੇ ਦੇ ਨਾਲ ਵਰਤ ਲਿਆ ਗਿਆ, ਏਜੰਟ ਇਹਨਾਂ ਨੂੰ ਲੁੱਟ ਕੇ ਖਾ ਗਏ। ਆਪਾਂ ਆਹ ਗੱਲਾਂ ਆਮ ਤੌਰ ਤੇ ਕਰਦੇ ਹਾਂ। ਪਰ ਜੇ ਤੁਸੀਂ ਇਕੱਲੇ ਇਕੱਲੇ ਦੇ ਬਾਰੇ ਜਾਣਕਾਰੀ ਹਾਸਲ ਕਰੋ ਤਾਂ ਆਪਣੇ ਕਈ ਭੁਲੇਖੇ ਨਿਕਲਦੇ ਆ ਵੀ ਭਾਈ ਯਾਰ ਇਹਨਾਂ ਨੂੰ ਸੱਚੀ ਮੁੱਚੀ ਲੁੱਟਿਆ ਗਿਆ, ਹੋਇਆ ਕੀ ਆ, ਵਜ੍ਹਾ ਕੀ ਆ, ਆਹ ਗੱਲ ਕੀ ਬਣ ਗਈ ਆ। ਮੈਂ ਹੈਰਾਨ ਹੋਇਆ ਇਸ ਗੱਲ ਦੇ ਉੱਤੇ ਵੀ ਬਣ ਕੀ ਗਿਆ, ਕਿਉਂਕਿ 19-19 ਸਾਲ ਦੇ, 18-18 ਸਾਲ ਦੇ ਮੁੰਡੇ ਜਿਹੜੇ ਵਾਪਸ ਆਏ ਆ, ਇਹਦੇ ਵਿੱਚ ਕੋਈ ਦੋਹਰੀ ਵਾਰ ਡਿਪੋਰਟ ਕੀਤਾ ਗਿਆ, ਇਹਦੇ ਵਿੱਚ ਕੋਈ ਸਾਬਕਾ ਫੌਜੀ ਡਿਪੋਰਟ ਕੀਤਾ ਗਿਆ, ਇਹਦੇ ਵਿੱਚ ਕੋਈ 10ਵੀਂ ਪਾਸ ਆ ਉਹ ਡਿਪੋਰਟ ਕੀਤਾ ਗਿਆ, ਇਹਦੇ ਵਿੱਚ ਕੋਈ ਐਸਾ ਜਿਹਦੇ ਘਰੇ ਬੱਚੇ ਵੀ ਹੈਗੇ ਆ ਤੇ ਜਿਹਦੇ ਘਰੇ ਕੋਈ 7-8 ਕਿੱਲੇ ਜ਼ਮੀਨ ਵੀ ਆ, ਉਹ ਫੇਰ ਵੀ Donkey ਲਾ ਗਿਆ। ਇਹਨਾਂ ਦੇ ਵਿੱਚੋਂ ਸਾਰਿਆਂ ਦੀਆਂ ਮਜਬੂਰੀਆਂ ਨਹੀਂ ਆ, ਇਹਨਾਂ ਦੇ ਵਿੱਚੋਂ ਕੁਝ ਦੀਆਂ ਤਾਂ ਆਪਦੀਆਂ ਇੱਛਾਵਾਂ ਸੀ ਕਿ ਯਾਰ ਅਮਰੀਕਾ ਸੈੱਟ ਹੁੰਦੇ ਆ। ਅਮਰੀਕਾ ਸੈੱਟ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਅਮਰੀਕਾ ਵਰਗੇ ਦੇਸ਼ ਦੇ ਵਿੱਚ ਸੈੱਟ ਹੋਣ ਦੇ ਲਈ ਤੁਹਾਡੇ ਕੋਲੇ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਤੁਸੀਂ ਉਹਨਾਂ ਦੇ ਨਿਯਮ ਤੇ ਸ਼ਰਤਾਂ ਨੂੰ ਪੂਰੇ ਕਰਦੇ ਹੋਣੇ ਚਾਹੀਦੇ ਆ। ਪਰ ਤੁਸੀਂ ਸ਼ਰਤ ਨਹੀਂ ਪੂਰੀ ਕਰਦੇ, ਤੁਹਾਡੇ ਕੋਲੇ ਕੁਆਲੀਫਿਕੇਸ਼ਨ ਨਹੀਂ ਗੀ, ਤੁਹਾਡੇ ਕੋਲੇ ਪੂਰਾ ਕੋਈ ਇਹੋ ਜਿਹਾ ਸਟੇਟਸ ਨਹੀਂ ਗਾ, ਤੇ ਤੁਹਾਨੂੰ ਉਹ ਕਿਉਂ ਰੱਖਣ? ਸਵਾਲ ਤਾਂ ਸਭ ਤੋਂ ਵੱਡਾ ਇਹ ਆ, ਤੁਹਾਨੂੰ ਉਹ ਕਿਹੜੀ ਗੱਲੋਂ ਆਪਣੇ ਦੇਸ਼ ਦੇ ਵਿੱਚ ਰੱਖਣ? ਸੋ ਹਮਦਰਦੀ ਦੇ ਨਾਂ ਦੇ ਉੱਤੇ ਆਪਾਂ ਸਾਰੇ ਇਹ ਗੱਲ ਕਹਿੰਦੇ ਹਾਂ ਕਿ ਭਾਈ ਮਾੜਾ ਹੋਇਆ, ਪੈਸੇ ਡੁੱਬ ਗਏ, ਮਾੜਾ ਹੋਇਆ। ਪਰ ਗੱਲ ਇਹ ਜੀ ਕਿ ਮਾੜਾ ਕਿਸੇ ਨੇ ਨਹੀਂ ਕੀਤਾ, ਮਾੜਾ ਆਪਾਂ ਆਪੇ ਕਰ ਲਿਆ, ਮਾੜਾ ਆਪਾਂ ਆਪਦੇ ਲਾਲਚ ਕਰਕੇ ਕਰ ਲਿਆ, ਬਿਨਾਂ ਸਾਨੂੰ ਕੋਈ ਤਜਰਬਾ ਸੀਗਾ ਤੇ ਅਸੀਂ ਫੇਰ ਵੀ ਪੰਗਾ ਲੈ ਲਿਆ, ਏਜੰਟ ਦੇ ਉੱਤੇ ਅਸੀਂ ਬੇਲੋੜਾ ਭਰੋਸਾ ਕਰ ਬੈਠੇ। ਇਹ ਸਾਰੀਆਂ ਗੱਲਾਂ ਜ਼ਿੰਮੇਵਾਰ ਆ। ਹੁਣ ਇੱਕ ਮੁੰਡਾ, ਉਹਨੇ ਦੋਹਰੀ ਵਾਰ ਡਿਪੋਰਟ ਹੋਇਆ, ਉਹ 8 ਮਹੀਨਿਆਂ ਦੇ ਵਿੱਚ ਦੋਹਰੀ ਵਾਰ ਡਿਪੋਰਟ ਹੋਇਆ। ਫਿਰ ਹੁਣ ਕਈ ਮੁੰਡੇ ਆ 18-18, 19-19 ਸਾਲ ਦੇ ਆ, 18-19 ਸਾਲ ਦੀ ਉਮਰ ਦੇ ਵਿੱਚ ਤੁਸੀਂ ਇਸ ਗੱਲੋਂ ਹਾਰ ਗਏ ਤੇ ਇਹ ਗੱਲ ਕਬੂਲ ਕਰ ਲਈ ਕਿ ਭਾਈ ਸਾਡੇ ਪੱਲੇ ਕੁਛ ਨਹੀਂ, ਅਸੀਂ ਨਹੀਂ ਪੜ੍ਹਾਈ ਕਰਨੀ, ਅਸੀਂ ਨਹੀਂ ਪੜ੍ਹ ਸਕਦੇ, ਅਸੀਂ ਇੱਥੇ ਠੀਕ ਹਾਂ। ਆਹ ਹੁਣ ਹਰਿਆਣੇ ਵੱਲ ਦਾ ਇੱਕ ਮੁੰਡਾ, ਉਹ ਹੁਣ ਆਪਦੀਆਂ ਕਹਾਣੀਆਂ ਸੁਣਾਉਂਦਾ, ਉਹਦੀ ਕਿਸੇ ਗੱਲ ਦੇ ਵਿੱਚ ਕੋਈ ਵੀ ਤੱਤ ਨਹੀਂ ਗਾ, ਕੋਈ ਉਹਦੀ ਗੱਲ ਦੇ ਵਿੱਚ ਜਾਨ ਨਹੀਂ ਗੀ। ਉਹ ਗੱਲ ਕਰੀ ਜਾਂਦਾ ਜੀ ਕਿ ਮੈਨੂੰ ਏਜੰਟ ਨੇ ਪਹਿਲਾਂ ਐਂ ਕਰਤਾ, ਫਿਰ ਮੈਂ 18 ਸਾਲ ਦੀ ਮੇਰੀ ਉਮਰ ਆ, ਫਿਰ ਮੈਨੂੰ ਐਂ ਲੈ ਗਏ, ਮੈਨੂੰ ਉਹਨਾਂ ਨੇ ਕੁੱਟਿਆ ਉੱਥੇ। ਤੂੰ 18 ਸਾਲ ਦਾ ਗਿਆ ਕਿਉਂ? ਤੂੰ ਪੜ੍ਹ ਲੈਂਦਾ, ਤੂੰ ਪੜ੍ਹ ਕੇ ਆਈਲੈਟਸ ਕਰਕੇ ਚਲਾ ਜਾਂਦਾ। ਮਤਲਬ ਇਹ ਆ ਵੀ ਮਾਪਿਆਂ ਦੇ ਵੀ ਗਲ 'ਚ ਅੰਗੂਠਾ ਦਿੱਤਾ ਹੋਣਾ ਵੀ ਭਾਈ ਛੇਤੀ ਕਰੋ। ਹੁਣ ਜਦੋਂ ਆਪਾਂ 18-18 ਸਾਲ ਦੇ ਸੀ, ਆਪਾਂ ਨੂੰ 40 ਰੁਪਈਏ ਨਹੀਂ ਸੀ ਘਰ ਦਿੰਦੇ, ਤੇ ਇਹਨਾਂ ਦੇ ਉੱਤੇ 45-45, 50-50 ਲੱਖ ਰੁਪਈਆ ਖਰਚਿਆ ਜਾ ਰਿਹਾ। ਪਤਾ ਨਹੀਂ ਕਿਹੜੇ ਹਾਲਾਤ ਹੋਣਗੇ। ਨਾਲੇ ਮਾਪਿਆਂ ਨੂੰ ਵੀ ਪਤਾ ਵੀ ਅਸੀਂ ਧੀ ਪੁੱਤ ਨੂੰ ਗਲਤ ਤਰੀਕੇ ਦੇ ਨਾਲ ਭੇਜ ਰਹੇ ਹਾਂ, ਪਰ ਇੱਥੇ ਲੋਕ ਵੀ ਗਲਤ ਆ। ਤੇ ਚਲੋ ਆਪਾਂ ਟਰੰਪ ਨੂੰ ਗਲਤ ਨਹੀਂ ਕਹਿੰਦੇ, ਉਹ ਆਪਣੇ ਦੇਸ਼ ਦੇ ਪ੍ਰਤੀ ਡੈਡੀਕੇਟਡ ਆ, ਉਹਨੇ ਆਪਣੇ ਦੇਸ਼ ਬਾਰੇ ਸੋਚਣਾ, ਉਹਨੇ ਇਹ ਥੋੜ੍ਹੀ ਸੋਚਣਾ ਵੀ ਚਲ ਫਲਾਣੇ ਦੇਸ਼ ਦੇ ਵਿੱਚੋਂ ਆ ਰਹੇ ਤਾਂ ਕੋਈ ਨਹੀਂ ਯਾਰ ਆ ਲੈਣ ਦਿਓ, ਫਿਰ ਵੀ ਗਰੀਬ ਬੰਦੇ ਆ। ਉਹਨੇ ਇਸ ਤਰੀਕੇ ਨਾਲ ਥੋੜ੍ਹੀ ਕੰਮ ਕਰਨਾ। ਪਰ ਸਾਡੇ Punjab ਦੇ ਲੋਕਾਂ ਨੂੰ, ਗੈਰ ਪੰਜਾਬੀਆਂ ਨੂੰ ਭਵਿੱਖ ਦੇ ਵਿੱਚ Donkey ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਪਤਾ ਲੱਗਾ ਵੀ ਹਾਲੇ ਕਈ ਜਹਾਜ਼ ਹੋਰ ਆਉਣੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਉਧਰ ਮਹਾਕੁੰਭ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਇੱਕ ਵਾਰ ਫਿਰ ਤੋਂ ਮਹਾਕੁੰਭ ਦੇ ਵਿੱਚ ਅੱਗ ਲੱਗੀ ਹੈ ਜੀ ਤੇ ਪੰਜਵੀਂ ਵਾਰ ਹੈ ਹੁਣ ਕਿ ਅੱਗ ਦੁਬਾਰਾ ਲੱਗੀ ਹੈ ਜੀ।
ਹਾਂ ਬਿਲਕੁਲ ਜੀ, ਐਤਕੀ ਮਹਾਕੁੰਭ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ। ਕਦੇ ਇਸ ਮਹਾਕੁੰਭ ਦੇ ਵਿੱਚ ਭਗਦੜ ਦੇ ਨਾਲ ਮੌਤਾਂ ਹੋ ਜਾਂਦੀਆਂ, ਕਦੇ ਇਸ ਮਹਾਕੁੰਭ ਦੇ ਵਿੱਚ ਕੁਛ ਹੋਰ ਵਾਪਰ ਜਾਂਦਾ, ਵੀ ਕੁਛ ਨਾ ਕੁਛ ਐਤਕੀ ਇਸ ਮਹਾਕੁੰਭ ਦੇ ਵਿੱਚ ਹੋਈ ਹੀ ਜਾਂਦਾ। ਐਤਕੀ ਤੁਸੀਂ ਦੇਖੋ ਵੀ ਸੰਗਮ ਘਾਟ ਦੇ ਉੱਤੇ ਭਗਦੜ ਮੱਚੀ, ਉਹਦੇ ਵਿੱਚ 30 ਮੌਤਾਂ ਹੋਈਆਂ। ਉਹ ਸਰਕਾਰੀ ਤੌਰ ਦੇ ਉੱਤੇ ਦੱਸਿਆ ਗਿਆ ਵੀ 30 ਮੌਤਾਂ ਹੋਈਆਂ, ਉੱਦਾਂ ਤਾਂ ਮੌਤਾਂ ਦੀ ਗਿਣਤੀ ਇਸ ਤੋਂ ਕਾਫੀ ਵੱਧ ਦੱਸੀ ਗਈ ਹੈ ਜਿਹੜੇ ਕਿ ਵਿਰੋਧੀ ਹੈ। ਫਿਰ ਉਸ ਤੋਂ ਇਲਾਵਾ ਤੁਸੀਂ ਗੱਲ ਕਰ ਲਓ ਜਿਹੜੀ ਪਰਸੋਂ ਚੌਥ ਦੀ ਗੱਲ ਹੀ ਹੈ, ਜਿਹੜਾ ਇੱਥੇ ਰੇਲਵੇ ਸਟੇਸ਼ਨ ਦੇ ਉੱਤੇ ਭਗਦੜ ਮੱਚੀ ਹੈ ਤੇ ਰੇਲਵੇ ਸਟੇਸ਼ਨ ਤੇ ਨਵੀਂ ਦਿੱਲੀ ਵਾਲੇ ਤੇ ਭਗਦੜ ਮੱਚੀ, ਉਹਦੇ ਵਿੱਚ 15 ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ, 18-19 ਮੌਤਾਂ ਹੋ ਗਈਆਂ, ਕਿਉਂਕਿ ਉੱਥੇ ਇੱਕਦਮ ਹੀ ਰਸ਼ ਵੱਧ ਗਿਆ ਸੀਗਾ ਤਾਂ ਕਰਕੇ ਹੋ ਗਈਆਂ, ਇੱਕ ਦੂਜੇ ਦੇ ਪੈਰਾਂ ਥੱਲੇ ਲੋਕ ਆ ਗਏ ਆ। ਫਿਰ ਇਸ ਤੋਂ ਇਲਾਵਾ ਤੁਸੀਂ ਗੱਲ ਕਰ ਲਓ ਵੀ ਕਿੰਨੀ ਵਾਰੀ ਅੱਗ ਲੱਗ ਗਈ ਹੈ, ਕਿੰਨੀ ਵਾਰ ਉੱਥੇ ਉੱਦਾਂ ਲੋਕਾਂ ਦੀਆਂ ਮੌਤਾਂ ਹੋ ਗਈਆਂ, ਕਿੰਨੀ ਵਾਰ ਉੱਥੇ ਆਸਥਾ ਦੇ ਨਾਂ ਦੇ ਉੱਤੇ ਉੱਥੇ ਗਲਤ ਸਹੀ ਕੰਮ ਹੋਏ ਆ। ਸੋ ਐਤਕੀ ਬੜਾ ਕੁਝ ਉੱਥੇ ਵਾਪਰਿਆ। ਪਰ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਵੀ ਪੰਜਵੀਂ ਵਾਰ ਇੱਥੇ ਅੱਗ ਲੱਗੀ ਆ, ਪੰਜਵੀਂ ਵਾਰ ਅੱਗ ਲੱਗੀ ਹੈ। ਤੇ ਹੁਣ ਵੇਹਨੇ ਭਾਈ ਇਸ ਮਸਲੇ ਦੇ ਵਿੱਚ ਕੀ ਨਿਕਲਦਾ, ਪਰ ਪੰਜਵੀਂ ਵਾਰ ਜਿਹੜੀ ਅੱਗ ਲੱਗੀ ਆ, ਅੱਧੇ ਘੰਟੇ ਬਾਅਦ ਕਹਿੰਦੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਇਸ ਤੋਂ ਪਹਿਲਾਂ ਕਦੇ ਟੈਂਟ ਸੜ ਗਏ, ਕਦੇ ਇੱਥੇ ਜਿਹੜੇ ਹੋਰ ਕਾਟੇਜ ਬਣਾਏ ਆ ਉਹ ਸੜ ਗਏ, ਕਦੇ ਇੱਥੇ ਕੁਛ ਹੋਰ ਵਾਪਰ ਗਿਆ। ਵੀ ਭੀੜ ਬਹੁਤ ਆ, ਲੋਕ ਬਹੁਤ ਆ, ਮੈਨੇਜ ਕਰਨਾ ਔਖਾ ਹੋਇਆ ਪਿਆ ਤੇ ਵਾਰ-ਵਾਰ ਅੱਗ ਦੀਆਂ ਘਟਨਾਵਾਂ ਵਾਪਰ ਰਹੀਆਂ ਜੀ।
ਜੀ ਬਿਲਕੁਲ ਸਹੀ। ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਆਮ ਆਦਮੀ ਪਾਰਟੀ ਦੇ ਆਗੂ ਦੀ, ਜਿਹਦੀ ਪਤਨੀ ਨੂੰ ਲੈ ਕੇ ਖਬਰ ਆਈ ਸੀ ਕਿ ਪਤਨੀ ਦਾ ਕਿਸੇ ਨੇ ਕਤਲ ਕਰ ਦਿੱਤਾ ਕੋਈ ਅਣਪਛਾਤੇ ਲੋਕਾਂ ਨੇ, ਤੇ ਹੁਣ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ ਆਪਣੇ ਆਪ ਹੀ ਆਪਣੀ ਪਤਨੀ ਦਾ ਕਤਲ ਕਰਵਾਇਆ ਜੀ।
ਬਿਲਕੁਲ ਜੀ ਬਿਲਕੁਲ, ਇਸ ਆਮ ਆਦਮੀ ਪਾਰਟੀ ਦੇ ਆਗੂ ਦਾ ਨਾਂ ਹੈਗਾ ਅਨੋਖ ਮਿੱਤਲ, ਇਹਦੀ ਘਰਵਾਲੀ ਦਾ ਨਾਂ ਹੈਗਾ ਲਿਪਸੀ ਮਿੱਤਲ। 2 ਦਿਨ ਪਹਿਲਾਂ ਇਹਨੇ ਇਹ ਗੱਲ ਕਹੀ ਸੀ ਕਿ ਭਾਈ ਮੇਰੀ ਘਰਵਾਲੀ ਦਾ ਕਤਲ ਕਰਤਾ ਕੁਝ ਲੁੱਟ ਖੋਹ ਕਰਨ ਵਾਲਿਆਂ ਨੇ, ਅਸੀਂ ਜਾ ਰਹੇ ਸੀ ਤੇ ਮੇਰੀ ਘਰਵਾਲੀ ਨੂੰ ਉਹ ਪੈ ਗਏ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਇਹਨੇ ਕਿਹਾ ਸੀ ਵੀ ਡੇਹਲੋਂ ਬਾਈਪਾਸ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਤੇ ਹਮਲਾਵਰਾਂ ਨੇ ਕਤਲ ਕਰਤਾ। ਤੇ ਇਹ ਘਟਨਾ ਉਸ ਸਮੇਂ ਵਾਪਰੀ ਸੀ ਜਦੋਂ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਆ ਅਨੋਖ ਮਿੱਤਲ ਤੇ ludhiana ਮਲੇਰਕੋਟਲਾ ਹਾਈਵੇ ਦੇ ਉੱਤੇ ਤੇ ਇੱਕ ਰਿਜ਼ੋਰਟ ਦੇ ਵਿੱਚ ਰੋਟੀ ਪਾਣੀ ਛਕ ਕੇ ਤੇ ਇਹ ਵਾਪਸ ਪਰਤ ਰਹੇ ਸੀਗੇ। ਹੁਣ ਪੁਲਿਸ ਨੇ ਇਸ ਮਸਲੇ ਦੀ ਤਹਿਕੀਕਾਤ ਕੀਤੀ ਹੈ ਤੇ ਇਹਦੇ ਵਿੱਚ ਪਤਾ ਲੱਗਾ ਜੀ ਕਿ ਇਹਨੇ ਆਪਣੀ ਘਰਵਾਲੀ ਅਨੋਖ ਮਿੱਤਲ ਨੇ ਲਿਪਸੀ ਮਿੱਤਲ ਨੂੰ ਆਪ ਹੀ ਮਰਵਾਇਆ। ਉਹਦਾ ਕਾਰਨ ਇਹ ਆ ਵੀ ਇਹਦੀ ਸਹੇਲੀ ਹੈਗੀ ਇੱਕ ਪ੍ਰਤੀਕਸ਼ਾ।
ਜਿਹੜਾ ਇਹ ਅਨੋਖ ਆ, ਇਹਨਾਂ ਦੋਵਾਂ ਦੇ ਆਪਸ ਦੇ ਵਿੱਚ ਸੰਬੰਧ ਸੀ ਤੇ ਇਹਨਾਂ ਨੇ ਵਹੁਟੀ ਨੂੰ ਘਰ ਰਾਹ ਦੇ ਵਿੱਚੋਂ ਹਟਾਉਣ ਦੇ ਲਈ ਇਹ ਸਾਰਾ ਕੁਝ ਚੱਲਿਆ, ਚਾਲ ਚੱਲੀ ਆ। ਇਹਨਾਂ ਨੇ ਜਿਹੜੇ ਆ ਉਹ ਕਾਤਲਾਂ ਨੂੰ ਤੇ ਫਿਰੌਤੀ ਵਾਲਿਆਂ ਨੂੰ ਤੇ ਉਹਨਾਂ ਨੂੰ ਪੈਸੇ ਦਿੱਤੇ ਆ। 2.5 ਲੱਖ ਰੁਪਈਏ ਦੇ ਵਿੱਚ ਕਹਿੰਦੇ ਵੀ ਸਾਰੀ ਗੱਲ ਹੋਈ ਸੀ। 50,000 ਰੁਪਈਆ ਇਹਨਾਂ ਨੇ ਐਡਵਾਂਸ ਦਿੱਤਾ ਸੀ ਤੇ ਹੁਣ ਪੁਲਿਸ ਦੇ ਵੱਲੋਂ ਕਈ ਲੋਕ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ 26 ਸਾਲ ਦਾ, ਗੁਰਦੀਪ ਸਿੰਘ 25 ਸਾਲ ਦਾ, ਸੋਨੂ ਸਿੰਘ 24 ਸਾਲ ਦਾ, ਇਹ ਸਾਰੇ ਵਾਸੀ ਅਨੰਦਪੁਰ ਦੇ ਆ। ਸਾਗਰਦੀਪ ਸਿੰਘ ਉਰਫ ਤੇਜੀ ਆ ਜਿਹੜਾ 30 ਸਾਲ ਦਾ, ਢੰਡਾਰੀ ਕਲਾਂ, ਇਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਕਹਿੰਦੇ ਮੁੱਖ ਕੰਟਰੈਕਟਰ ਆ ਜਿਹੜਾ ਕਿਲਰ ਗੁਰਪ੍ਰੀਤ ਸਿੰਘ ਗੋਪੀ, ਉਹ ਫਰਾਰ ਹੈਗਾ। ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਦੇਖੋ ਵੀ ਇਹਨਾਂ ਦੀ ਉਮਰ ਕਿੰਨੀ ਕੁ ਆ, ਇਹ ਕਿਹੜੀ ਕਿਹੜੀ ਉਮਰ ਵਰਗ ਦੇ ਲੋਕ ਆ ਤੇ ਆਹ ਲੱਛਣ ਕਰਦੇ ਆ ਜੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਕੇਜਰੀਵਾਲ ਹੋਰਾਂ ਨੇ ਦਿੱਲੀ ਦੇ ਵਿੱਚ Punjab ਦੇ ਲੋਕ ਸਭਾ ਇੰਚਾਰਜਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਇਸ ਤੋਂ ਪਹਿਲਾਂ ਕੇਜਰੀਵਾਲ ਨੇ, ਆਪਾਂ ਜਾਣਦੇ ਹਾਂ ਕਿ ਦਿੱਲੀ ਦੇ ਵਿੱਚ ਹਾਰਨ ਤੋਂ ਬਾਅਦ, ਸਰਕਾਰ ਹਾਰਨ ਤੋਂ ਬਾਅਦ, ਆਪ ਹਾਰਨ ਤੋਂ ਬਾਅਦ ਤੇ ਮੁਲਾਕਾਤ ਕੀਤੀ ਸੀ ਤੇ ਉਹ Punjab ਦੇ ਵਿਧਾਇਕਾਂ ਨਾਲ, ਮੰਤਰੀਆਂ ਦੇ ਨਾਲ ਕੀਤੀ ਸੀ ਤੇ ਮੁੱਖ ਮੰਤਰੀ ਨਾਲ ਕੀਤੀ ਸੀ। ਤੇ ਹੁਣ ਉਹਨਾਂ ਨੇ 13 ਦੇ 13 ਲੋਕ ਸਭਾ ਹਲਕਿਆਂ ਦੇ ਇੰਚਾਰਜਾਂ ਦੇ ਨਾਲ, Punjab ਦੇ 13 ਇੰਚਾਰਜਾਂ ਦੇ ਨਾਲ ਤੇ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਆ। ਇਹਦੇ ਵਿੱਚ ਪੁੱਛਿਆ ਵੀ ਭਾਈ Punjab ਦੇ ਵਿੱਚ ਹਾਲਾਤ ਕਿਵੇਂ ਆ, ਕੀ ਆਪਾਂ ਨੂੰ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਇਸ ਤਰੀਕੇ ਦੀਆਂ ਗੱਲਾਂ ਬਾਤਾਂ ਪੁੱਛੀਆਂ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।